ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਆ Elora ਕ੍ਰਿਸਮਸ ਮਾਰਕੀਟ ਵਾਸਤੇ। ਇੱਥੇ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੈ, ਤੁਸੀਂ ਆ ਵੇਖ ਸਕਦੇ ਆ। ਕ੍ਰਿਸਮਸ ਬਹੁਤ ਵਧੀਆ ਮਨਾਉਂਦੇ ਆ। ਇਹ ਬਹੁਤ ਸੋਹਣਾ ਟਾਊਨ ਆ, ਬਹੁਤ ਜ਼ਿਆਦਾ ਲੋਕੀ ਆਉਂਦੇ ਆ ਕਿਉਂਕਿ ਸੋਹਣਾ ਹੀ ਬਹੁਤ ਆ। ਵੇਖ ਸਕਦੇ ਆ ਚਹਿਲ ਪਹਿਲ। ਥੋੜ੍ਹਾ ਜਿਹਾ ਸਨੋ ਪਈ ਹੋਈ ਆ ਥੋੜ੍ਹੀ ਥੋੜ੍ਹੀ, ਸਟਾਰਟ ਹੀ ਆ, ਪਰ ਵਿਊ ਬਹੁਤ ਸੋਹਣਾ ਕਿਉਂਕਿ ਆ ਵੇਖੋ ਸਨੋ ਦਾ। ਠੰਡ ਵੀ ਬਹੁਤ ਆ ਪਰ ਲੋਕੀ ਵੀ ਬਹੁਤ ਆ, ਬਹੁਤ ਲੋਕੀ ਵੀ ਆਏ ਹੋਏ ਆ ਕਿਉਂਕਿ ਅੱਜ ਸੰਡੇ ਆ, ਅਖੀਰਲਾ ਦਿਨ ਆ ਛੁੱਟੀ ਦਾ, ਤਾਂਹੀਏ ਬਹੁਤ ਭੀੜ ਆ। ਅਸੀਂ ਬਸ ਆਪਾਂ ਹੌਲੀ ਹੌਲੀ ਆ ਡਾਊਨ ਟਾਊਨ ਇਹਨਾਂ ਦਾ ਆਹੀਂ ਆਪਾਂ ਕਵਰੇਜ ਕਰੀ ਜਾਣੀ ਆ। ਆਪਾਂ ਹੌਲੀ ਹੌਲੀ ਅੱਗੇ ਵਧਦੇ ਹਾਂ, ਤੁਸੀਂ ਇਸੇ ਸਫ਼ਰ 'ਤੇ ਸਾਡੇ ਨਾਲ ਬਣੇ ਰਹੋ। ਆਪਾਂ ਹੌਲੀ ਹੌਲੀ ਅੱਗੇ ਚੱਲਦੇ ਹਾਂ ਜੀ। ਦੁਕਾਨਾਂ ਦੁਕੂਨਾਂ ਇਹਨਾਂ ਨੇ ਬਹੁਤ ਵਧੀਆ ਸਜਾਈਆਂ ਹੋਈਆਂ, ਵੇਖ ਸਕਦੇ ਹਾਂ। ਬਸ ਲੋਕੀ ਲਾਈਟਾਂ ਵੇਖਣ ਹੀ ਆਉਂਦੇ ਆ, ਲਾਈਟਾਂ ਲੂਈਟਾਂ ਬਹੁਤ ਲਾਈਆਂ ਇਹਨਾਂ ਨੇ। ਤੇ ਤੁਸੀਂ ਵੇਖ ਸਕਦੇ ਆ ਬਈ ਲੋਕੀ ਪੂਰਾ ਟੌਰ ਟੂਰ ਕੱਢ ਕੇ ਆਏ ਹੋਏ ਆ, ਕ੍ਰਿਸਮਸ ਦੇ ਦਿਨ ਆ। ਲੋਕਾਂ ਨੇ ਵੀ ਆ ਟੌਰ ਕੱਢਿਆ। ਆਹ ਮਹੀਨਾ ਨਜ਼ਾਰੇ ਲੈਂਦੇ ਆ ਗੋਰੇ, ਇੱਥੇ ਕੰਮ ਘੱਟ ਕਰਦੇ ਆ, ਇਹੀ ਇਹਨਾਂ ਦਾ ਮਹੀਨਾ ਹੁੰਦਾ ਛੁੱਟੀਆਂ ਵਾਲਾ ਨਜ਼ਾਰੇ ਲੈਣ ਦਾ। ਇੱਥੇ ਫਿਰ ਉਹ ਪੂਰਾ ਨਜ਼ਾਰਾ ਲੈਂਦੇ ਆ ਅਗਲੇ, ਕਿਉਂਕਿ ਆਹ ਮਹੀਨੇ ਕੰਮ ਕੁੰਮ ਘੱਟ ਹੀ ਕਰਦੇ ਆ। ਆਹ ਮਹੀਨਾ ਬਸ ਘੁੰਮਣ ਫਿਰਨ 'ਤੇ ਰਹਿੰਦੇ ਆ। ਹੁਣ ਸਾਨੂੰ ਤਾਂ ਆਪ 24 ਤਰੀਕ ਤੋਂ ਛੁੱਟੀਆਂ, 2 ਤਰੀਕ ਤੱਕ ਫਿਰ ਵਿਹਲੇ ਹੀ ਵਿਹਲੇ ਆ, ਨਜ਼ਾਰੇ ਹੀ ਆ ਫਿਰ ਤਾਂ। ਆਹ ਵੇਖੋ ਤੁਸੀਂ ਜਾਂ ਲੋਕ ਵੇਖੋ ਕਿੰਨੇ ਲੋਕ ਆਏ ਹੋਏ ਆ। ਆਹ ਟਰੀ ਆ ਲੱਗਾ ਹੋਇਆ ਬਸ ਇੱਥੇ। ਉਹ ਭੀੜ ਪਤਾ ਨਹੀਂ ਕਾਹਦੀ ਆ, ਆਪਾਂ ਵੀ ਵੇਖਦੇ ਜਾ ਕੇ। ਮੈਨੂੰ ਲੱਗਦਾ ਵੀ ਜਾਂ ਤਾਂ ਫੋਟੋ ਫੋਟੋ ਖਿਚਾਉਣ ਵਾਸਤੇ ਭੀੜ ਹੋਊਗੀ ਜਾਂ ਫਿਰ ਊਂ ਕਾਸੇ ਵਾਸਤੇ ਹੋਣੀ ਆ।
ਇਹਨਾਂ ਦਾ ਵੀ ਅੱਡ ਹੀ ਹਿਸਾਬ ਆ, ਇਹਦਾ ਨਜ਼ਾਰੇ ਆਈਂ ਆ ਲੋਕੀ। ਹੁਣ ਆਪਣੇ ਹੁਣ ਠੰਡ ਮਾੜੀ ਧੁੰਦਾਂ ਪੈਣ ਲੱਗ ਪੈਣ, ਆਪਣੇ ਲੋਕੀ ਬਾਹਰ ਨਹੀਂ ਨਿਕਲਦੇ ਤੇ ਚਾੜ੍ਹ ਦਿੰਦੇ ਡਬਲ ਡਬਲ ਕੋਟ। ਠੰਡ ਠੁੰਡ ਦੀ ਕੋਈ ਪਰਵਾਹ ਨਹੀਂ ਕਰਦੇ ਗੇ ਇੱਥੇ, ਆਈਂ ਨਜ਼ਾਰੇ ਲੈਂਦੇ ਆ ਲੋਕੀ ਬਸ ਆਈਂ ਬਸ। ਠੰਡ ਹੁਣ ਮੇਰੇ ਤਾਂ ਆਪ ਹੱਥ ਠਰੀ ਜਾਂਦੇ ਆ, ਆਪਣੇ ਲੋਕਾਂ ਨੂੰ ਠੰਡ ਜ਼ਿਆਦਾ ਲੱਗਦੀ, ਇਹਨਾਂ ਨੂੰ ਠੰਡ ਘੱਟ ਲੱਗਦੀ ਆ। ਕੋਈ ਸਟੈਚੂ ਆ, ਇਹਦਾ ਮੈਨੂੰ ਮਤਲਬ ਤਾਂ ਪਤਾ ਨਹੀਂ ਕਾਹਦਾ ਇਹ। ਇਹ ਮੇਨ ਆ ਬਸ ਇੱਥੇ ਹੀ ਲੱਗਾ ਹੋਇਆ ਕ੍ਰਿਸਮਸ ਟਰੀ। ਆਪਾਂ ਹੌਲੀ ਹੌਲੀ ਅੱਗੇ ਜਾ ਕੇ ਵੇਖਦੇ ਹਾਂ। ਇੱਧਰ ਵੀ ਕੋਈ ਮਾਰਕੀਟ ਲੱਗਦੀ ਆ।
ਇੱਥੇ ਕੈਮਰਾ ਨਹੀਂ ਹੈਗਾ ਵਿੱਚ।
फोटो खींच लें तो फिर आप आ जाओ, आ जाओ फिर।
Looks like it is part of the setup.
Whatever light છે.
ਬਾਬਾ ਠੰਡ ਨਾਲ ਤਾਂ ਬੁਰਾ ਹਾਲ ਹੀ ਹੋਇਆ ਪਿਆ। ਉਹ ਕੋਈ ਮੈਨੂੰ ਹੋਟਲ ਲੱਗਦਾ ਯਾਰ, ਜਾਂ ਮਿੱਲ ਸੀਗੀ ਇੱਥੇ, ਉਹਦੇ ਨਾਲ ਸੀ। ਹਾਂ, ਉਹ ਲੇਕ ਪਾਣੀ ਡਿੱਗਦਾ ਹੁੰਦਾ ਸੀ, ਉਹੀ ਲੱਗਦੀ ਆ ਮੈਨੂੰ। ਹੁਣ ਜੰਮ ਚੁੱਕੀ ਆ ਠੰਡ ਨਾਲ ਤਾਂ ਬਾਬਾ ਸਿਰਾ ਹੀ ਹੋਇਆ ਪਿਆ। ਯਾਰ ਲਾਈਟਾਂ ਵੇਖੋ ਯਾਰ, ਲਾਈਟਾਂ ਲਾਈ ਲਾਈਟਾਂ ਲਾਈਟਾਂ ਲੱਗ ਜਾਂਦੀਆਂ ਕਹਿੰਦੇ ਦਸੰਬਰ ਦੇ ਵਿੱਚ ਤਾਂ ਬਿੱਲ ਡਬਲ ਕਰ ਦਿੰਦੇ ਆ ਕੈਨੇਡਾ ਵਾਲੇ, ਇੰਨੀਆਂ ਲਾਈਟਾਂ ਲਾ ਦਿੰਦੇ ਆ। ਇਹਨਾਂ ਦਾ ਬਈ ਇੱਕ ਹੀ ਤਿਉਹਾਰ ਆ, ਇਹਨਾਂ ਨੇ ਫਿਰ ਉਹੀ ਚਾਅ ਨਾਲ ਮਨਾਉਂਦੇ ਆ, ਫਿਰ ਪੂਰਾ ਮਹੀਨਾ ਚੱਲਦਾ ਕੰਮ ਕਹਿੰਦੇ। ਜਾਂ ਆਪਣੇ ਤਾਂ ਫਿਰ ਤਿਉਹਾਰ ਆਉਂਦੇ ਹੀ ਰਹਿੰਦੇ ਆ, ਆਪਣੇ ਉਵੇਂ ਉਸ ਲੈਵਲ 'ਤੇ ਮਨਾਉਂਦੇ ਆ। ਉਹਨਾਂ ਦਾ ਇਹ ਹੀ ਇੱਕ ਤਿਉਹਾਰ ਹੁੰਦਾ ਸਾਰੇ ਸਿਆਲ 'ਚ, ਇਹਨਾਂ ਨੇ ਇਹੀ ਮਨਾਉਣਾ ਹੁੰਦਾ, ਇਹਨੂੰ ਫਿਰ ਸਿਰਾ ਹੀ ਕਰਵਾ ਦਿੰਦੇ ਆ। ਉਹ ਸਿਰਾ ਕਰਾਉਂਦੇ ਆ ਯਾਰ, ਸਿਰਾ ਕਰਾਇਆ ਪਿਆ। ਉੱਤੋਂ ਠੰਡ ਨਹੀਂ ਵੀ, ਉੱਤੋਂ ਨੱਕ ਵਗਣ ਲੱਗ ਪਿਆ ਮੇਰਾ ਤਾਂ। ਘਰ ਪਹੁੰਚਦੇ ਪਹੁੰਚਦੇ ਪਤਾ ਨਹੀਂ ਕੀ ਕੌਫੀ ਫੜਾਂਗੇ ਇੱਕ, ਹੋਰ ਕੀ ਆ। ਉਹ ਮਿੱਲ ਆ ਜਿਹਦੇ ਨਾਲ ਬਈ ਇਹ ਲੋਕੀ ਇਹਨੂੰ ਵੀ ਵੇਖਣ ਆਉਂਦੇ ਆ, ਪਰ ਇਹਦੀ ਹੁਣ ਐਂਟਰੀ ਟਿਕਟ ਰੱਖੀ ਹੋਈ ਇਹਨਾਂ ਨੇ। ਤੇ ਇਹ ਵੇਖ ਸਕਦੇ ਆ ਆਹ ਸੋਹਣੀ ਆ। ਇਹ ਨਾਲ ਪਾਣੀ ਦਾ ਉਹ ਜਿਹੜੀ ਤੁਹਾਨੂੰ ਵਿਖਾਈ ਪਿੱਛੇ ਲੇਕਾਂ ਦੀ ਜਿਹੜੀ ਨਹਿਰ ਜਿਹੀ ਜੰਮੀ ਪਈ ਆ, ਉਹ ਇਹਦੇ ਨਾਲ ਨਾਲ ਰਹਿੰਦੀ ਆ। ਹਾਂ, ਭੀੜ ਬਹੁਤ ਹੋਈ ਪਈ ਆ। ਬਹੁਤੇ ਲੋਕੀ ਮੇਰੇ ਵਾਂਗੂ ਬਸ ਟਿਕਟ ਨਾ ਲੱਗੀ ਕਰਕੇ ਜਾਂ ਟਿਕਟ ਹੈ ਨਹੀਂ, ਕਿਉਂਕਿ ਪਹਿਲਾਂ ਬੁੱਕ ਕਰਾਉਣੀ ਪੈਂਦੀ ਹੈ ਖਣੀ ਸ਼ਾਇਦ, ਤਾਂਹੀਓ ਵਾਪਸ ਮੁੜੀ ਜਾਂਦੇ। ਇੱਥੇ ਹੀ ਵੇਖ ਵੇਖ ਕੇ ਵਾਪਸ ਆਈ ਜਾਂਦੇ ਆ। ਨਾਲੇ ਤਾਂ ਠੰਡ ਲੱਗੀ ਜਾਂਦੀ ਆ ਤੇ ਨਾਲੇ ਆਈ ਜਾਂਦੇ ਨਜ਼ਾਰੇ, ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਕੀ ਕਰੀਏ, ਹੋਈਏ ਆਪਾਂ ਨੂੰ ਪਰਲੇ ਪਾਸੇ ਤੇ ਵੀ ਕੋਈ ਫੋਟੋ ਖਿੱਚਣ ਵਾਲਾ ਪ੍ਰੋਗਰਾਮ ਬਣਿਆ ਹੋਇਆ ਲੱਗਦਾ। ਹੌਲੀ ਹੌਲੀ ਚੱਲਦੇ ਆ ਵੇਖਦੇ। ਲੋਕੀ ਫੋਟੋਆਂ ਖਿਚਾਉਂਦੇ ਆ ਵੀ ਆਪਦੀਆਂ ਟੌਰ ਨਾਲ। ਆਹ ਟੈਂਪੂ ਕੋਈ ਆਪਣੇ ਸਾਊਥ ਇੰਡੀਅਨ ਦੀ ਦੁਕਾਨ ਆ, ਉਹਨਾਂ ਨੇ ਟੈਂਪੂ ਲਿਆ ਲੱਗਦਾ।
ਗੋਡੇ ਗੋਡੇ ਚੜ੍ਹੀ ਹੋਈ ਆ, ਵੇਖਿਓ ਤਾਂ ਸਹੀ। ਸਨੋ ਵੇਖੋ ਤੁਸੀਂ, ਗੋਡੇ ਗੋਡੇ ਚੜ੍ਹੀ ਹੋਈ ਆ। ਬੜੇ ਬੁਰਾ ਹਾਲ ਕੀਤਾ ਪਿਆ ਹੈ, ਬੁਰਾ ਹਾਲ ਕੀਤਾ ਪਿਆ ਵੀ ਕਹਿੰਦੇ ਰੱਬ ਨੇ ਮੇਰੇ ਵੀਰੋ। ਇਹ ਜਦੋਂ ਲਾਈਟ ਪੈਂਦੀ ਚਿੱਟੀ ਚਿੱਟੀ ਹੋ ਜਾਂਦੀ ਤੇ ਚਿੱਟੀ ਆ ਸਨੋ ਜਿੱਥੇ ਚਿੱਟੀਆਂ ਨੇ ਮੇਵਾਂ ਬਈ।
There's your camera. There's your camera. Dear Santa, I hope that Mr. Ken Guthrie understands that our Alliance Club and the Cooperators understands that Jonathan Ridgway was in Cooperators and Superior Building. Well, they don't know. He's part of the GU Power Unit.